ਬਹੁਤ ਧੰਨਵਾਦ ਕਰਦਾ ਵਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਔਰ ਜਿਨ੍ਹਾਂ ਨੇ ਖੁੱਲ੍ਹੇ ਗੱਫੇ ਦਿੱਤੇ ਨੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਵਾਸਤੇ। ਤੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਜਿਹੜਾ ਇਹ Fire Station ਦਾ ਉਦਘਾਟਨ ਕੀਤਾ ਗਿਆ, ਸ਼ੁਰੂਆਤ ਕੀਤੀ ਗਈ ਆ।
ਦੇਖੋ, Fire Station ਦੇ ਵਿੱਚ ਨੋਰਮਸ ਦੇ ਅਨੁਸਾਰ ਜਿਹੜੀ ਵੱਡੀ ਗੱਡੀ ਹੁੰਦੀ ਆ, ਉਹਦੇ ਉੱਤੇ ਐਟ ਏ ਟਾਈਮ ਡਰਾਈਵਰ ਆ, ਉਹਦੇ ਨਾਲ ਇੱਕ ਉਹਦਾ ਹੈਲਪਰ ਹੁੰਦਾ, ਪਲੱਸ ਤਿੰਨ ਤਿੰਨ ਫਾਇਰਮੈਨ ਹੁੰਦੇ ਨਾਲ। ਸੋ ਇਹ ਤਿੰਨ ਸ਼ਿਫਟਾਂ ਦੇ ਵਿੱਚ ਅੱਠ ਅੱਠ ਘੰਟੇ ਦੀ ਸ਼ਿਫਟਾਂ ਇਹਨਾਂ ਦੀਆਂ ਹੁੰਦੀਆਂ। ਜੋ ਇਹਦੀ ਰਿਕੁਆਇਰਮੈਂਟ ਹੈਗੀ ਸਟੈਂਡਰਡ ਦੇ ਹਿਸਾਬ ਨਾਲ, ਸਾਰੇ ਸਾਰੇ ਇੱਥੇ ਮੌਜੂਦ ਰਹਿਣਗੇ।
ਸਾਡੇ ਅੱਜ ਈਸਟ ਹਲਕੇ ਦੇ ਵਿੱਚ ਬੜਾ ਵਡਭਾਗਾ ਦਿਨ ਆ। ਰੋਜ਼ ਚੌਥੇ ਪੰਜਵੇਂ ਦਿਨ ਹੀ ਹਲਕਾ ਈਸਟ ਦੇ ਵਿੱਚ ਦਲਜੀਤ ਸਿੰਘ ਗਰੇਵਾਲ ਜੀ ਕਦੀ ਗ੍ਰਿਡ ਦਾ, ਚਾਹੇ ਪੁਲਿਸ ਸਟੇਸ਼ਨ ਆ, ਚਾਹੇ ਉਹ ਹੈਲਥ ਕਲੀਨਿਕ ਆ, ਚਾਹੇ ਮੁਹੱਲਾ ਕਲੀਨਿਕ ਆ ਗਿਆ, ਚਾਹੇ ਸਕੂਲ ਆ, ਲਗਾਤਾਰ ਉਦਘਾਟਨ ਚੱਲਦੇ ਜਾ ਰਹੇ ਆ।
ਆ ਜਿਹੜਾ ਸਟੇਸ਼ਨ ਨਵਾਂ ਖੁੱਲ੍ਹਾ, ਇਹਦਾ ਵੀ ਪ੍ਰੋਸੈਸ ਅਸੀਂ ਔਨ ਕਰਤਾ ਹੈ, ਆਊਟਸੋਰਸ ਦੇ ਨਾਲ ਹੀ ਮੈਨ ਪਾਵਰ ਲਿਆਂਦਾ। ਬਟ ਸਪੈਸੀਫਿਕਲੀ ਜਿਹੜਾ ਹੁਣ ਇੱਕਦਮ ਤੁਹਾਨੂੰ ਪਤਾ ਸਟਾਰਟ ਕਰਨਾ ਪਿਆ, ਤਾਂ ਬਾਕੀ ਸਟੇਸ਼ਨਾਂ ਤੋਂ ਕਰਕੇ ਇੱਕ ਗੱਡੀ ਦੀ ਮੈਨ ਪਾਵਰ ਇੱਥੇ ਤੈਨਾਤ ਰਹੇਗੀ ਕਿ ਨੇੜੇ ਤੇੜੇ ਜੋ ਵੀ ਅਣਸੁੱਖੀ ਘਟਨਾ ਵਾਪਰਦੀ ਹੈ ਤਾਂ ਉਹ ਤੋਂ ਛੇਤੀ ਤੋਂ ਛੇਤੀ ਅਸੀਂ ਪਹੁੰਚ ਕੇ ਉਹਨੂੰ ਕਵਰ ਕਰ ਸਕੀਏ।
Ludhiana ਦੇ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਵਿਸ਼ਾਲ ਕਪੂਰ। ਹਲਕਾ ਪੂਰਬੀ ਨੂੰ ਇੱਕ Fire Station ਜਿਹੜਾ ਮਿਲ ਚੁੱਕਾ ਵੈ, ਨੁਹਾਰ ਬਦਲੀ ਜਾ ਰਹੀ ਹੈ ਹਲਕਾ ਪੂਰਬੀ ਦੀ। ਸੰਦੀਪ ਰਿਸ਼ੀ ਕਮਿਸ਼ਨਰ Ludhiana ਸਾਡੇ ਨਾਲ ਮੌਜੂਦ ਹੈ, ਦਲਜੀਤ ਸਿੰਘ ਗਰੇਵਾਲ ਭੋਲਾ MLA ਹਲਕਾ ਪੂਰਬੀ ਮੌਜੂਦ ਹੈ, ਤਰਸੇਮ ਸਿੰਘ ਭਿੰਡਰ ਮੌਜੂਦ ਨੇ, ਚੇਅਰਮੈਨ ਟਰਸਟ ਨੇ। ਗੱਲਬਾਤ ਕਰਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ। ਭੋਲਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਹਲਕਾ ਪੂਰਬੀ ਦੀ ਨੁਹਾਰ ਬਦਲਦੀ ਜਾ ਰਹੀ ਹੈ ਦਿਨ ਪ੍ਰਤੀ ਦਿਨ? ਸਕੂਲ ਵੀ ਬਣ ਰਹੇ ਨੇ, ਕਾਲਜ ਵੀ ਬਣ ਚੁੱਕੇ ਨੇ, Fire Station ਵੀ ਦਿੱਤਾ ਜਾ ਰਿਹਾ, ਨੁਹਾਰ 'ਚ ਕੀ ਕੀ ਬਦਲਾਅ ਆਉਣਗੇ?
ਬਹੁਤ ਬਹੁਤ ਧੰਨਵਾਦ ਕਰਦਾ ਵਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਔਰ ਜਿਨ੍ਹਾਂ ਨੇ ਖੁੱਲ੍ਹੇ ਗੱਫੇ ਦਿੱਤੇ ਨੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਵਾਸਤੇ। ਤੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਜਿਹੜਾ ਇਹ Fire Station ਦਾ ਉਦਘਾਟਨ ਕੀਤਾ ਗਿਆ, ਸ਼ੁਰੂਆਤ ਕੀਤੀ ਗਈ ਆ, ਸਾਡੇ ਮਾਨਯੋਗ ਚੇਅਰਮੈਨ ਸਰਦਾਰ ਤਰਸੇਮ ਸਿੰਘ ਭਿੰਡਰ ਜੀ ਇੰਪਰੂਵਮੈਂਟ ਟਰਸਟ ਤੇ, ਔਰ ਸਾਡੇ ਕਮਿਸ਼ਨਰ ਨਗਰ ਨਿਗਮ ਸ- ਸ਼੍ਰੀ ਸੰਦੀਪ ਰਿਸ਼ੀ ਜੀ, ਔਰ ਸਾਰੇ ਹੀ ਅ, ਨਗਰ ਨਿਗਮ ਦੇ ਮੁਲਾਜ਼ਮ ਸਾਹਿਬਾਨ ਤੇ ਅ, ਨਾਲ ਇੰਪਰੂਵਮੈਂਟ ਟਰਸਟ ਦੇ ਸਾਰੇ ਹੀ ਮੁਲਾਜ਼ਮ ਸਾਹਿਬਾਨਾਂ ਨੇ ਇਕੱਠੇ ਹੋ ਕੇ ਇਹ ਅੱਜ ਸ਼ੁਰੂਆਤ ਕੀਤੀ ਹੈ। ਤੇ ਧੰਨਵਾਦ ਕਰਦਾ ਸਾਰੇ ਪ੍ਰਸ਼ਾਸਨ ਦਾ, ਔਰ ਜਿਨ੍ਹਾਂ ਨੇ ਬੜੇ ਵਧੀਆ ਢੰਗ ਨਾਲ ਜਲਦੀ ਇਹਦਾ ਤਿਆਰ ਕਰਕੇ, ਵਧੀਆ ਅ, ਢੰਗ ਨਾਲ ਤਿਆਰ ਕਰਕੇ ਇਹਨੂੰ ਅ, ਅੱਜ ਵਿਧਾਨ ਸਭਾ ਹਲਕਾ ਪੂਰਬੀ ਨੂੰ ਸੁਗਾਤ ਮਿਲੀ ਹੈ। ਕਿਉਂਕਿ ਇੱਥੇ ਆਪਾਂ ਸਾਰੇ ਜਾਣਦੇ ਹਾਂ ਹੌਜ਼ਰੀ ਲਾਈਨ ਬਹੁਤ ਜ਼ਿਆਦਾ ਵਾ, ਤੇ ਪਰਮਾਤਮਾ ਨਾ ਕਰੇ ਕੋਈ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਹੁੰਦੀ ਸੀ ਅੱਗੇ, ਤੇ ਦੂਰੋਂ ਫਾਇਰ ਬ੍ਰਿਗੇਡ ਆਉਣ ਨੂੰ ਟਾਈਮ ਲੱਗਦਾ ਸੀ ਤੇ ਉਥੇ ਦਿੱਕਤ ਆਉਂਦੀ ਸੀ, ਤੇ ਅੱਜ ਉਹ ਦਿੱਕਤਾਂ ਦੂਰ ਹੋ ਜਾਣਗੀਆਂ। ਕੋਈ ਨਾ ਇਸ ਤਰ੍ਹਾਂ ਦਾ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਤੇ ਉਸੇ ਟਾਈਮ ਇਹਦਾ ਹੱਲ ਕੀਤਾ ਜਾਊਗਾ। ਇਹ ਇੱਕ ਕਰੋੜ ਪਚਾਨਵੇਂ ਲੱਖ ਦੀ ਲਾਗਤ ਨਾਲ ਅ, ਜਿਹੜਾ ਸਾਰਾ ਬਿਲਡਿੰਗ ਬਣੀ ਹੈ ਤੇ ਨਾਲ ਫਾਇਰ ਮਤਲਬ ਕਿ ਜਿਹੜੀਆਂ ਅ, ਗੱਡੀਆਂ ਆ ਰਹੀਆਂ ਨੇ, ਹਾਂ, ਦੋ ਦੋ ਗੱਡੀਆਂ ਤੇ ਬਾਕੀ ਕਾਰਪੋਰੇਸ਼ਨ ਦੀਆਂ ਪਹਿਲਾਂ ਗੱਡੀਆਂ ਤਕਰੀਬਨ ਦੋ ਗੱਡੀਆਂ ਆਈਆਂ ਹੋਈਆਂ ਤੇ ਦੋ ਇੰਪਰੂਵਮੈਂਟ ਟਰਸਟ ਵੱਲੋਂ ਹੋਰ ਆ ਰਹੀਆਂ ਨੇ। ਹਾਂ, ਤੇ ਇਸ ਤੋਂ ਇਲਾਵਾ ਹੋਰ ਵੀ ਵਿਧਾਨ ਸਭਾ ਹਲਕਾ ਪੂਰਬੀ 'ਚ ਜਿੰਨੇ ਵੀ ਕੰਮ ਨੇ, ਕਹਿ ਸਕਦੇ ਹਾਂ ਵੀ ਆਪਾਂ ਆਮ ਆਦਮੀ ਕਲੀਨਿਕਾਂ ਸੱਤ ਬਣ ਗਈਆਂ ਨੇ ਤੇ ਦੋ ਹੁਣ ਹੋਰ ਅ- ਆਉਣ ਵਾਲੇ ਸਮੇਂ 'ਚ ਸ਼ੁਰੂ ਹੋ ਜਾਣਗੀਆਂ। ਉਸ ਤੋਂ ਇਲਾਵਾ ਸਕੂਲ ਇੱਕ ਇੱਥੇ ਤਾਜਪੁਰ ਰੋਡ ਤੇ ਬਿਲਡਿੰਗ ਦੀ ਸ਼ੁਰੂ ਹੋਈ ਹੋਈ ਆ, ਉਹ ਤਕਰੀਬਨ ਛੇ ਕਰੋੜ ਦੀ ਲਾਗਤ ਨਾਲ ਬਣਨਾ ਵਾ। ਤੇ ਉਸ ਤੋਂ ਪਹਿਲਾਂ ਸਕੂਲ ਆਫ ਐਮੀਨੇਸ਼ਨ ਉਹ ਤਕਰੀਬਨ ਬਣ ਕੇ ਤਿਆਰ ਆ ਤੇ ਮੇਰਾ ਖਿਆਲ ਹੈ ਦਸ ਤਰੀਕ ਦੇ ਆਸੇ-ਪਾਸੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਦਾ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਦਘਾਟਨ ਕਰਨ ਆ ਰਹੇ ਨੇ। ਤੇ ਉਸ ਤੋਂ ਇਲਾਵਾ ਕੈਲਾਸ਼ ਨਗਰ ਰੋਡ ਤੇ ਸਕੂਲ ਬਣ ਰਿਹਾ ਵਾ ਤੇ ਇੱਕ ਅੱਜ ਥੋੜ੍ਹੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਟਿੱਬਾ ਰੋਡ ਥਾਣਾ ਵਾ, ਉਹਦੀ ਜਿਹੜੀ ਬਿਲਡਿੰਗ ਖਸਤਾ ਹਾਲਤ ਸੀਗੀ, ਉਹ ਵੀ ਮਤਲਬ ਕਿ ਪੰਤਾਲੀ ਲੱਖ ਦੀ ਲਾਗਤ ਨਾਲ ਉਹ ਵੀ ਸ਼ੁਰੂਆਤ ਹੋਈ ਹੈ ਤੇ ਉਹਦੇ ਸਾਹਮਣੇ ਬਿਜਲੀ ਗ੍ਰਿਡ ਬਣ ਰਿਹਾ। ਉਸ ਤੋਂ ਇਲਾਵਾ ਹੋਰ ਬਿਜਲੀ ਗ੍ਰਿਡ ਇੱਕ ਵਰਧਮਾਨ ਦੀ ਬੈਕ ਸਾਈਡ ਤੇ ਤੇ ਇੱਕ ਕੈਲਾਸ਼ ਨਗਰ ਰੋਡ ਤੇ, ਤੇ ਉਹ ਵੀ ਮਤਲਬ ਕਿ ਸਾਰਾ ਪ੍ਰੋਜੈਕਟ ਤਿਆਰ ਹੋ ਰਿਹਾ ਵਾ। ਤੇ ਇੱਕ ਦਾਣਾ ਮੰਡੀ ਦੇ ਵਿੱਚ ਫਰੂਟ ਮੰਡੀ ਹੈ ਜਿਹੜੀ, ਇੱਕ ਉੱਥੇ ਵੀ ਉਹ ਪ੍ਰੋਸੈਸ ਚੱਲ ਰਿਹਾ ਵਾ, ਉਹ ਵੀ ਮੇਰਾ ਖਿਆਲ ਆ ਵੀ ਆਉਣ ਵਾਲੇ ਸਮੇਂ 'ਚ ਛੇ ਮਹੀਨੇ ਦੇ ਵਿੱਚ ਵਿੱਚ ਇਹ ਚਾਰ ਗ੍ਰਿਡ ਬਣ ਕੇ ਤਿਆਰ ਹੋ ਜਾਣਗੇ ਤੇ ਵਿਧਾਨ ਸਭਾ ਹਲਕਾ ਪੂਰਬੀ ਜਿਹੜੀ ਲਾਈਟ ਦੀ ਪ੍ਰੋਬਲਮ ਹੁੰਦੀ ਸੀ ਉਹ ਵੀ ਸੋਲਵ ਹੋ ਜਾਊਗੀ। ਕਹਿਣ ਦਾ ਮਤਲਬ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਕਿਸੇ ਵੀ ਕੰਮ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ, ਕਿਉਂਕਿ ਬਹੁਤ ਉਮੀਦਾਂ ਨਾਲ ਲੋਕਾਂ ਨੇ ਵੋਟਾਂ ਪਾਈਆਂ ਤੇ ਵੱਡੀ ਲੀਡ ਨਾਲ ਤੇ ਛੇ ਇਲੈਕਸ਼ਨ ਮੈਨੂੰ ਲੜਾਏ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ ਤੇ ਇਸ ਕਰਕੇ ਮੇਰੀ ਡਿਊਟੀ ਬਣ ਜਾਂਦੀ ਆ, ਮੇਰਾ ਫਰਜ਼ ਹੈ ਤੇ ਇਸ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਹਰ ਦਿੱਕਤ ਦੂਰ ਕੀਤੀ ਜਾਊਗੀ, ਹਰ ਉਮੀਦ ਪੂਰੀ ਕੀਤੀ ਜਾਊਗੀ।
ਕਿੰਨੇ ਕੁ ਮੁਲਾਜ਼ਮ ਇੱਥੇ ਤੈਨਾਤ ਰਹਿਣਗੇ? ਗੱਲਬਾਤ ਹੋਈ ਸੀਗੀ ਕਿ ਹਾਈਟੈਕ ਗੱਡੀ ਜਿਹੜੀ ਹੈ, ਜਿਹੜੀ ਸੈਂਟਰ ਦੇ ਵਿੱਚ ਖੜੀ, ਉਹ ਵੀ ਇੱਥੇ ਆਊਗੀ?
ਮੈਨ ਪਾਵਰ ਕਿੰਨੀ
ਬਿਲਕੁਲ, ਜਿੰਨੀ ਮੈਨ ਪਾਵਰ ਦੀ ਲੋੜ ਆ ਸਾਰੀ ਸਾਰੀ ਪੂਰੀ ਦੀ ਪੂਰੀ ਮੈਨ ਪਾਵਰ ਇੱਥੇ ਮੌਜੂਦ ਹੋਊਗੀ। ਕਹਿਣ ਦਾ ਮਤਲਬ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਇਸ ਤੋਂ ਇਲਾਵਾ ਹੋਰ ਵੀ ਮਤਲਬ ਕਿ ਬਹੁਤ ਹਾਈ ਟੈਕਨੀਕ ਗੱਡੀਆਂ ਆ ਰਹੀਆਂ ਨੇ, ਹੋਰ ਮਤਲਬ ਕਿ ਜਿਹੜੇ ਕੰਮ ਚਾਲੂ ਹੋ ਰਹੇ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ। ਬਿਲਕੁਲ।
ਲੇਕਿਨ ਸਰ, ਇੱਕ ਛੋਟਾ ਜਿਹਾ ਇਸ ਰੋਡ ਜਿਹੜੀ ਹੈਗੀ, ਇਸ ਰੋਡ ਦਾ ਵੀ ਨਵੀਂਕਰਨ ਕੀਤਾ ਜਾਊਗਾ ਸਰ?
ਬਿਲਕੁਲ, ਇਹ ਰੋਡ ਠੀਕ ਸੀਗਾ। ਇੱਥੇ ਤੁਸੀਂ ਦੇਖਿਆ ਹੋਣਾ ਜਿਹੜਾ ਇੱਥੇ ਪਲਾਂਟ ਲੱਗ ਰਿਹਾ ਵਾ ਜਿਹੜੇ ਡੈਰੀਆਂ ਵਾਸਤੇ, ਉਹਦੇ ਕਰਕੇ ਸਾਰਾ ਇਹ ਲਾਈਨਾਂ ਪਾਈਆਂ ਗਈਆਂ ਇੱਥੇ, ਤਾਂ ਕਰਕੇ ਰੋਡ ਪੱਟਿਆ ਗਿਆ। ਇਹ ਲਾਈਨਾਂ ਪੂਰੀਆਂ ਹੋਣ ਤੋਂ ਬਾਅਦ ਇਹ ਵੀ ਸਾਰਾ ਪੂਰਾ ਤਿਆਰ ਹੋ ਕੇ ਵਧੀਆ ਢੰਗ ਨਾਲ ਇਹ ਡੈਰੀ ਕੰਪਲੈਕਸ ਵੀ ਤੇ ਇਹ ਤਾਜਪੁਰ ਰੋਡ ਵੀ ਤੇ ਇਧਰ ਆਸੇ-ਪਾਸੇ ਦਾ ਏਰੀਆ ਵਧੀਆ ਢੰਗ ਨਾਲ ਬਣੂ।
ਇੰਨਾ ਯਤਨ ਕੀਤਾ ਹੋਇਆ ਹਲਕਾ ਪੂਰਬੀ ਨੁਹਾਰ ਬਦਲੀ, ਇੱਕ ਡੰਗਰਾਂ ਵਾਸਤੇ ਵੀ ਜਿਹੜਾ ਹਸਪਤਾਲ ਹੈ ਉਹ ਵੀ ਸਟਾਰਟ ਕਰ ਦਿੱਤਾ ਜਾਂਦਾ, ਉਹਦੀ ਨੁਹਾਰ ਬਦਲ ਦਿੱਤੀ ਜਾਂਦੀ ਹੈ।
ਉਹ ਵੀ ਉਹ ਉਹ ਵੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਹੁਣੇ ਹੀ ਨੋਟਿਸ 'ਚ ਲੈਂਦੇ ਹੁਣੇ ਹੀ ਡਿਊਟੀ ਲਾ ਦਿੱਤੀ ਗਈ ਆ ਤੇ ਇਹ ਵੀ ਮੇਰਾ ਖਿਆਲ ਹੈ ਵੀ ਵੱਧ ਤੋਂ ਵੱਧ ਦੋ ਮਹੀਨੇ ਦੇ ਵਿੱਚ ਵਿੱਚ ਬਣ ਕੇ ਵਧੀਆ ਹਸਪੀਟਲ ਤਿਆਰ ਹੋਊਗਾ।
ਕਮਿਸ਼ਨਰ ਸਾਹਿਬ, ਉੱਥੇ ਬੈਠਣ ਦੇ ਹਾਲਾਤ ਨਹੀਂ ਹੈ, ਲੈਂਟਰ ਤੱਕ ਚੋਂਦਾ।
ਬਿਲਕੁਲ, ਮੈਨੂੰ ਹੁਣੇ ਧਿਆਨ ਚ ਆ ਵੀ ਇੰਨੀ ਸੋਹਣੀ ਬਿਲਡਿੰਗ ਬਣੀ, ਇਹਦੇ ਨਾਲ ਜਿਹੜੀ ਬਿਲਡਿੰਗ ਆ ਉਹ ਬਿਲਕੁਲ ਨਜ਼ਰ ਵੱਟੂ ਲੱਗ ਰਹੀ ਸੀ ਤੇ ਮੈਂ ਪੁੱਛਿਆ ਵੀ ਕਾਹਦੀ ਬਿਲਡਿੰਗ ਆ, ਉਹਨੇ ਦੱਸਿਆ ਕਿ ਵੈਟਰਨਰੀ ਹਸਪੀਟਲ ਆ। ਸੋ ਸਾਡੇ ਕੋਲ ਸਫੀਸ਼ੀਐਂਟ ਅਮਾਉਂਟ ਦੇ ਵਿੱਚ ਫੰਡਸ ਕਾਸਟ ਦੇ ਵਿੱਚ ਪਏ ਆ। ਤੋ ਅੱਜ ਹੀ ਮੇਰੇ ਇੰਜੀਨੀਅਰ ਆ ਕੇ ਇਹਦਾ ਐਸਟੀਮੇਟ ਬਣਾ ਕੇ ਇਹਦੀ ਬਿਲਡਿੰਗ ਨੂੰ ਟੋਟਲੀ ਨਵਾਂ ਰੈਨੋਵੇਟ ਕਰਕੇ ਜਿਸ ਤਰ੍ਹਾਂ ਆਹ ਬਿਲਡਿੰਗ ਬਣੀ ਇਸ ਤਰ੍ਹਾਂ ਦੀ ਚਮਕਦਾਰ ਬਿਲਡਿੰਗ ਬਣਵਾ ਦਾਂਗੇ।
ਲੇਕਿਨ ਮੈਨ ਪਾਵਰ ਕਿੰਨੀ ਰਹੇਗੀ ਫਾਇਰ ਸਟੇਸ਼ਨ ਦੇ?
ਦੇਖੋ, ਫਾਇਰ ਸਟੇਸ਼ਨ ਦੇ ਵਿੱਚ ਨੋਰਮਸ ਦੇ ਅਨੁਸਾਰ ਜਿਹੜੀ ਵੱਡੀ ਗੱਡੀ ਹੁੰਦੀ ਆ ਉਹਦੇ ਉੱਤੇ ਐਟ ਏ ਟਾਈਮ ਡਰਾਈਵਰ ਆ, ਉਹਦੇ ਨਾਲ ਇੱਕ ਉਹਦਾ ਹੈਲਪਰ ਹੁੰਦਾ, ਪਲੱਸ ਤਿੰਨ ਤਿੰਨ ਫਾਇਰਮੈਨ ਹੁੰਦੇ ਨਾਲ। ਸੋ ਇਹ ਤਿੰਨ ਸ਼ਿਫਟਾਂ ਦੇ ਵਿੱਚ ਅੱਠ ਅੱਠ ਘੰਟੇ ਦੀ ਸ਼ਿਫਟਾਂ ਇਹਨਾਂ ਦੀਆਂ ਹੁੰਦੀਆਂ। ਉਹ ਜੋ ਇਹਦੀ ਰਿਕੁਆਇਰਮੈਂਟ ਹੈਗੀ ਸਟੈਂਡਰਡ ਦੇ ਹਿਸਾਬ ਨਾਲ ਸਾਰੇ ਸਾਰੇ ਇੱਥੇ ਮੌਜੂਦ ਰਹਿਣਗੇ।
ਤਿੰਨ ਬੰਦੇ ਚਾਹੀਦੇ, ਦਸ ਬੰਦੇ ਚਾਹੀਦੇ ਹੁੰਦੇ ਕਿ ਫਾਇਰ ਸਟੇਸ਼ਨ ਦੇ ਉੱਤੇ? ਕਿਉਂਕਿ ਪੰਜ ਤਾਂ ਨਾਲ ਗੱਡੀ ਤੇ ਜਾਂਦੇ ਨੇ, ਪੰਜ ਪਿੱਛੇ ਹੁੰਦੇ ਨੇ ਮੇਨਟੇਨ ਕਰਨ ਵਾਸਤੇ, ਸਾਰਾ ਕੁਝ ਦੇਖਣ ਵਾਸਤੇ, ਪਾਣੀ ਦੀ ਗੱਡੀ ਭਰਨੀ, ਕੁਝ ਭਰਨਾ, ਲੇਕਿਨ ਉਹ ਉੱਥੇ ਰਹਿਣਗੇ ਸਾਰੇ ਸਰ?
ਬਿਲਕੁਲ ਜੀ, ਅਸੀਂ ਮੈਨ ਪਾਵਰ ਹੋਰ ਜਿਹੜੀ ਸ਼ਾਰਟੇਜ ਹੈਗੀ ਹੈ ਸਾਡੇ ਕੋਲ, ਨੋ ਡਾਊਟ ਸਾਡੇ ਕੋਲ ਸ਼ਾਰਟ ਹੈਗੇ ਆ, ਅਸੀਂ ਮੈਨ ਪਾਵਰ ਹੋਰ ਜਿਹੜੀ ਆਊਟਸੋਰਸਿੰਗ ਲੈ ਕੇ ਇਮੀਡੀਏਟਲੀ ਜਿਹੜੀ ਇਸ ਸਟੇਸ਼ਨ ਨੂੰ ਤਾਂ ਅਸੀਂ ਇਮੀਡੀਏਟਲੀ ਚਾਲੂ ਕਰ ਰਹੇ ਹਾਂ, ਜਿਹੜੀ ਸਾਡੇ ਕੋਲ ਦੂਜੇ ਪਾਸੇ ਸ਼ਾਰਟੇਜ ਹੋਏਗੀ ਉਹਨੂੰ ਇਮੀਡੀਏਟਲੀ ਮੈਂ ਆਪਣੇ ਫਾਇਰ ਆਫਸਰ ਜਿਹੜੇ ਆ ਉਹਨਾਂ ਨੂੰ ਹੁਣੇ ਕਹਿ ਦਿੱਤਾ ਕਿ ਇਮੀਡੀਏਟਲੀ, ਕਿਉਂਕਿ ਉਹਦੇ 'ਚ ਸਾਨੂੰ ਕੋਈ ਟੈਂਡਰ ਕਰਨ ਦੀ ਲੋੜ ਨਹੀਂ, ਸਾਡੇ ਕੋਲ ਆਲਰੇਡੀ ਮੈਨ ਪਾਵਰ ਦਾ ਠੇਕਾ ਹੈਗਾ, ਅਸੀਂ ਉਸ ਠੇਕੇਦਾਰ ਕੋਲੋਂ ਇਮੀਡੀਏਟਲੀ ਮੈਨ ਪਾਵਰ ਲੈ ਲਾਂਗੇ।
ਜਿਹੜੀ ਦੋ ਗੱਡੀਆਂ ਆਣੀਆਂ ਸਰ, ਉਹ ਕਿੰਨੀ ਦੇਰ ਤੱਕ ਆ ਜਾਣਗੇ? ਸੁਗਾਤ ਕਦੋਂ ਮਿਲ ਜਾਏਗੀ?
ਦੇਖੋ, ਜਿਹੜੀਆਂ ਦੋ ਗੱਡੀਆਂ ਹੈ ਉਹਦਾ ਪ੍ਰੋਕਿਉਰਮੈਂਟ ਦਾ ਪ੍ਰੋਸੈਸ ਇੰਪਰੂਵਮੈਂਟ ਟਰਸਟ ਵੱਲੋਂ ਚਾਲੂ ਹੈ। ਇਹਦੇ ਵਿੱਚ ਇਹਦੀਆਂ ਸਪੈਸੀਫਿਕੇਸ਼ਨ ਜਿਹੜੀਆਂ ਹੁੰਦੀਆਂ ਉਹ ਸਾਨੂੰ ਸਟੇਟ ਫਾਇਰ ਡਿਪਾਰਟਮੈਂਟ ਤੋਂ ਲੈਣੀਆਂ ਪੈਂਦੀਆਂ, ਉਹ ਲੈ ਲਈਆਂ ਇਹਨਾਂ ਨੇ ਔਰ ਇਮੀਡੀਏਟਲੀ ਟੈਂਡਰ ਜਿਹੜਾ ਹੈ ਉਹਦਾ ਲੱਗ ਰਿਹਾ। ਸੋ ਇਹਦੇ ਵਿੱਚ ਟੈਂਡਰ ਦੇ ਵਿੱਚ ਕਿਉਂਕਿ ਇਹ ਜੈਮ ਟੈਂਡਰ ਜੈਮ ਤੋਂ ਪਰਚੇਸ ਕਰਨੀ ਆ ਤਾਂ ਇਹਦੀ ਪ੍ਰੋਕਿਉਰਮੈਂਟ ਬਹੁਤ ਫਾਸਟ ਹੁੰਦੀ ਹੈ ਔਰ ਇਹਦੇ ਵਿੱਚ ਸਾਡੀ ਆਸ ਹੈ ਕਿ ਵਿਦਇਨ ਨੈਕਸਟ ਵਨ ਮੰਥ ਇੱਥੇ ਗੱਡੀਆਂ ਜਿਹੜੀਆਂ ਆ ਜਾਣਗੀਆਂ। ਬਾਕੀ ਇਹ ਕਿ ਇਸ ਸਟੇਸ਼ਨ ਨੂੰ ਗੱਡੀਆਂ ਅਸੀਂ ਆਪਣੇ ਐਗਜ਼ਿਸਟਿੰਗ ਫਲੀਟ ਦੇ ਵਿੱਚੋਂ ਕੱਢਤੀਆਂ, ਸਾਡੀਆਂ ਬਿਲਕੁਲ ਨਵੀਆਂ ਗੱਡੀਆਂ ਆਈਆਂ ਸੀ ਪਿੱਛੇ, ਤੁਸੀਂ ਯਾਦ ਹੋਵੇਗਾ ਤੁਹਾਨੂੰ।
ਜੀ ਬਿਲਕੁਲ, ਹਾਈ ਟੈਕ ਗੱਡੀ।
ਸੋ ਬਿਲਕੁਲ ਨਵੀਆਂ ਗੱਡੀਆਂ ਇੱਥੇ, ਹਾਂ ਬਿਲਕੁਲ ਹਾਈਟੈਕ ਨਵੀਆਂ ਗੱਡੀਆਂ ਲਗਾਈਆਂ ਇੱਥੇ, ਤੇ ਜਦੋਂ ਉਹ ਆ ਗਈਆਂ ਸਾਡੀ ਹੋਰ ਐਡ ਹੋ ਜਾਣਗੀਆਂ।
ਜੀ ਬਿਲਕੁਲ। ਬਾਲਾ ਸੁਬਰਾਮਣੀਅਮ ਸਾਡੇ ਨਾਲ ਨਹੀਂ ਖੜੇ, ਸਾਡਾ ਤਰਸੇਮ ਸਿੰਘ ਭਿੰਡਰ ਖੜੇ ਨੇ। ਉਹ ਸਕੈਮ ਜਿਹੜੇ ਉਹਨਾਂ ਨੇ ਕਰ ਲਏ ਸੀ, ਅੱਜ ਨੂੰ Ludhiana ਹਰ ਕੇ ਹਲਕਾ ਪੂਰੀ ਨੁਹਾਰ ਬਦਲੀ ਹੁੰਦੀ ਅਗਰ ਇੱਦਾਂ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਡੇ ਨਾਲ ਹੁੰਦੇ। ਕਿੱਦਾਂ ਕਿੰਨਾ ਕੁ ਦਿੱਕਤ ਆਈ, ਕਿੰਨੀ ਪਰੇਸ਼ਾਨੀ ਆਈ ਇਸ ਚੀਜ਼ ਨੂੰ ਕਰਾਉਣ ਵਾਸਤੇ?
ਦੇਖੋ, ਕੋਈ ਕੰਮ ਕਰਦੇ ਆ, ਕੋਈ ਕਿਸੇ ਫੀਲਡ ਜਾਈਏ, ਦਿੱਕਤਾਂ ਤਾਂ ਆਉਣੀਆਂ ਨੇ, ਤੇ ਦਿੱਕਤਾਂ ਦਾ ਸਾਹਮਣਾ ਕਰਨ ਲਈ ਜਿਗਰਾ ਥੋੜ੍ਹਾ ਜਿਹਾ ਮਜ਼ਬੂਤ ਰਹਿਣਾ ਚਾਹੀਦਾ। ਸਾਡਾ ਜਿਗਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਮਜ਼ਬੂਤ ਆ। ਪੂਰੀ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦੇਖ ਰੇਖ ਸੁਪਰਵਿਜ਼ਨ ਦੇ ਵਿੱਚ ਬਹੁਤ ਵਧੀਆ ਇਮਾਨਦਾਰੀ ਨਾਲ ਕੰਮ ਕਰ ਰਹੀ ਆ, ਕੋਈ ਦਿੱਕਤ ਨਹੀਂ।
ਲੇਕਿਨ ਪਹਿਲਾ ਚੇਅਰਮੈਨ ਤਾਂ ਫਸ ਗਿਆ ਸੀਗਾ, ਉਹ ਵੱਡੇ ਸਕੈਮ ਕਰੇ। ਕਿੰਨੇ ਘੁਟਾਲੇ ਸੀ ਭਿੰਡਰ ਸਾਹਿਬ, ਗੱਲ ਕੀਤੀ ਜਾਵੇ ਕਿੰਨੇ ਕੁ ਬਾਹਰ ਆ ਚੁੱਕੇ ਨੇ ਹਜੇ ਬਸ?
ਅਸਲੀਅਤ ਦੇ ਵਿੱਚ ਜਿਹੜੀਆਂ ਪੁਰਾਣੀਆਂ ਸਰਕਾਰਾਂ ਦਾ ਸਿਸਟਮ ਇਹ ਸੀ ਵੀ ਜੇ ਕੋਈ ਕੰਮ ਆਇਆ ਤੇ ਉਹਦੀ ਜੇਬ ਵੱਲ ਨੂੰ ਵੇਖਿਆ ਜਾਣਾ, ਪਹਿਲਾਂ ਉਹਦੇ ਨੂੰ ਦੇਖਿਆ ਜਾਣਾ ਵੀ ਇਹ ਕੰਮ ਕਰਾਉਣ ਦੀ ਫੀਸ ਕਿੰਨੀ ਲਈ ਜਾਵੇ। ਤੇ ਉਹ ਜਿਹੜੀਆਂ ਨਜ਼ਰਾਂ ਸੀ ਲੋਕਾਂ ਦੀਆਂ ਆਮ ਆਦਮੀ ਪਾਰਟੀ ਤੇ ਟਿਕੀਆਂ ਸੀਗੀਆਂ, ਤੇ ਉਹ ਜਿਹੜੀਆਂ ਨਜ਼ਰਾਂ ਨੇ ਉਹਨਾਂ ਦਾ ਜਿਹੜਾ ਪਿਆਰ ਸਤਿਕਾਰ ਸੀ ਸਾਡਾ ਇਹੀ ਸੀ ਉਹਨੂੰ ਬਹਾਲ ਰੱਖਣਾ, ਬਿਨਾਂ ਕਿਸੇ ਤੋਂ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਬੰਦੇ ਦਾ ਕੰਮ ਕਰਨਾ। ਉਹੀ ਮਿਸ਼ਨ ਨੂੰ ਲੈ ਕੇ ਚੱਲੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਨਿਰਦੇਸ਼ ਇਹੀ ਹੈ ਵੀ ਬਿਨਾਂ ਕਿਸੇ ਰੁਕਾਵਟ ਦੇ, ਬਿਨਾਂ ਕਿਸੇ ਸਿਫਾਰਸ਼ ਦੇ, ਬਿਨਾਂ ਕਿਸੇ ਪੈਸੇ ਤੋਂ ਕੰਮ ਕਰਕੇ ਦੇਣਾ, ਤਾਂ ਉਹੀ ਨਿਰੰਤਰ ਅਸੀਂ ਲਗਾਤਾਰ ਕਰਦੇ ਹਾਂ। ਸਾਡੇ ਅੱਜ ਈਸਟ ਹਲਕੇ ਦੇ ਵਿੱਚ ਬੜਾ ਵਡਭਾਗਾ ਦਿਨ ਆ, ਰੋਜ਼ ਚੌਥੇ ਪੰਜਵੇਂ ਦਿਨ ਹੀ ਹਲਕਾ ਈਸਟ ਦੇ ਵਿੱਚ ਦਲਜੀਤ ਸਿੰਘ ਗਰੇਵਾਲ ਜੀ ਕਦੀ ਗ੍ਰਿਡ ਦਾ, ਚਾਹੇ ਪੁਲਿਸ ਸਟੇਸ਼ਨ ਆ, ਚਾਹੇ ਉਹ ਹੈਲਥ ਕਲੀਨਿਕ ਆ, ਚਾਹੇ ਮੁਹੱਲਾ ਕਲੀਨਿਕ ਆ ਗਿਆ, ਚਾਹੇ ਸਕੂਲ ਆ, ਲਗਾਤਾਰ ਉਦਘਾਟਨ ਚੱਲਦੇ ਜਾ ਰਹੇ ਆ ਤੇ ਨਿਰੰਤਰ ਸੇਵਾ ਜਿਹੜੀ ਆਮ ਆਦਮੀ ਪਾਰਟੀ ਚੱਲੀ ਜਾਊ।
ਲੇਕਿਨ ਭਿੰਡਰ ਸਾਹਿਬ, ਤਰਸੇਮ ਤਰਸੇਮ ਭਿੰਡਰ ਸਾਹਿਬ, ਕਿਥੇ ਟਰਸਟ ਦੀ ਜਗ੍ਹਾ ਦੱਬਣ ਦਾ ਕੰਮ ਹੁੰਦਾ ਸੀਗਾ, ਅੱਜ ਤੱਕ ਜੋ ਟਰਸਟ ਦੀ ਜਗ੍ਹਾ ਹੈਗੀ ਉਹ ਤੇ ਉਦਘਾਟਨ ਕਰਨ ਦਾ ਤਾਂ ਦੌਰ ਆ ਗਿਆ ਵਾ, ਉਹ ਜਿਹੜੀ ਦੱਬੀਆਂ ਜਗ੍ਹਾਵਾਂ ਨੇ ਉਹ ਵੀ ਬਾਹਰ ਆਉਣਗੀਆਂ।
ਹਾਂ ਬਿਲਕੁਲ, ਤੁਸੀਂ ਦੇਖਿਆ ਜੀ, ਮੈਂ ਤੁਹਾਨੂੰ ਲਾਸਟ ਮੰਥ ਮੀਟਿੰਗ ਕੀਤੀ ਸੀ, ਉਹਦੇ 'ਚ ਇਹ ਤੁਹਾਨੂੰ ਕਿਹਾ ਸੀ ਵੀ ਜਿਹੜੇ ਦੱਬੇ ਹੋਏ ਕਬਜ਼ੇ ਨੇ, ਜਿਹੜੇ ਲੋਕਾਂ ਨੇ ਦੱਬੇ ਹੋਏ ਸੀਗੇ, ਉਹ ਵੀ ਛਡਾਉਣ ਦੀ ਕੋਸ਼ਿਸ਼ ਸਾਡੀਆਂ ਨਿਰੰਤਰ ਲਗਾਤਾਰ ਅਸੀਂ ਇਹਦੀ ਲਿਸਟ ਬਣਾ ਰਹੇ ਹਾਂ। ਲਿਸਟ ਬੜੀ ਲੰਬੀ ਹੁੰਦੀ ਜਾ ਰਹੀ ਆ। ਕਈਆਂ ਦੇ ਉੱਤੇ ਲਿਟੀਗੇਸ਼ਨਾਂ ਕੋਰਟ ਦੇ ਵਿੱਚ ਹੈਗਾ, ਉਹਨਾਂ ਨੂੰ ਛੱਡ ਕੇ ਜਾਂ ਕੋਈ ਕੋਈ ਵਿੱਚ ਕੋਈ ਧਾਰਮਿਕ ਇਸ਼ੂ ਨਾ ਆਵੇ, ਤਾਂ ਜਿਹੜੀਆਂ ਵੀ ਹੈਗੀਆਂ ਜਿਨ੍ਹਾਂ ਨੇ ਦੱਬੇ ਉਹਨਾਂ ਨੂੰ ਦਬੋਚ ਕੇ ਅਸੀਂ ਵਾਪਸ ਇੰਪਰੂਵਮੈਂਟ ਟਰਸਟ ਦੀ ਬਿਲਡਿੰਗ 'ਚ ਦੇਵਾਂਗੇ।
ਇਹ ਮਾਣ ਹੈ ਸਾਡੇ ਹਲਕਾ ਪੂਰਬੀ ਦੇ MLA ਸਾਹਿਬ ਦਲਜੀਤ ਸਿੰਘ ਗਰੇਵਾਲ ਭੋਲਾ, ਜਿਨ੍ਹਾਂ ਦੇ ਸਦਕਾ ਜਿਹੜੀ ਹੈ ਪੂਰੀ ਦੀ ਪੂਰੀ ਤਸਵੀਰ ਜਿਹੜੀ ਤੁਹਾਨੂੰ ਸਾਹਮਣੇ ਮਿਲੀ ਹੈ, ਕਿਉਂਕਿ ਤਸਵੀਰ ਜਿਹੜੀ ਹੈ ਇਹ ਬੋਲਦੀ ਹੈ ਕਿ ਹਲਕਾ ਪੂਰਬੀ ਦੇ ਵਿੱਚ ਜੋ ਫਾਇਰ ਸਟੇਸ਼ਨ ਜਿਹੜਾ ਮਿਲ ਚੁੱਕਾ ਹੋਇਆ। ਫਾਇਰ ਸਟੇਸ਼ਨ ਇਸ ਕਰਕੇ ਮਿਲ ਚੁੱਕਾ ਕਿ ਨੁਹਾਰ ਬਦਲੀ ਜਾ ਰਹੀ ਹੈ, ਸਕੂਲ ਕਾਲਜ ਜਿਹੜੇ ਬਦਲੇ ਜਾ ਰਹੇ ਨੇ, ਉਸ ਤੋਂ ਬਾਅਦ ਕਈ ਜਿਹੜੇ ਨੇ ਉਦਘਾਟਨ ਹੋ ਰਹੇ, ਥਾਣੇ ਦਾ ਨਵੀਕਰਨ ਹੋ ਰਿਹਾ ਵਾ। ਲੇਕਿਨ ਇਹ ਬਿਲਡਿੰਗ ਜਿਹੜੀ ਹੈ, ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਫਾਇਰ ਸਟੇਸ਼ਨ ਹੈ। ਇੱਥੇ ਇੱਕ ਕਰੋੜ ਪਚਾਨਵੇਂ ਲੱਖ ਦੀ ਲਾਗਤ ਦੇ ਨਾਲ ਇਹ ਸਟੇਸ਼ਨ ਜਿਹੜਾ ਬਣਿਆ ਵਾ। ਪਿੱਛੇ ਫਾਇਰ ਸਟੇਸ਼ਨ ਦੀ ਫਾਇਰ ਜਿਹੜੀ ਟੀਮ ਜਿਹੜੀ ਹੈਗੀ ਉਹ ਪੂਰੀ ਦੀ ਪੂਰੀ ਇੱਥੇ ਖੜੀ ਹੋਈ ਹੈ। ਜੋ ਉੱਥੇ ਫਾਇਰ ਟੈਂਡਰ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਉੱਥੇ ਪੂਰੇ ਦੇ ਪੂਰੇ ਮੌਜੂਦ ਹੈਗੇ, ਕਿਉਂਕਿ ਦਸ ਬੰਦੇ ਟੀਮ ਜਿਹੜੀ ਇੱਥੇ ਰਹੇਗੀ, ਪੰਜ ਬੰਦੇ ਜਿਹੜੇ ਗੱਡੀ 'ਚ ਹੋਣਗੇ, ਪੰਜ ਬੰਦੇ ਇੱਥੇ ਹੋਣਗੇ। ਲੇਕਿਨ ਇਹ ਉਹ ਤਸਵੀਰਾਂ ਨੇ, ਕਿਉਂਕਿ ਬੜਾ ਯਤਨ ਕਰ ਦੇਖਦੇ ਤੁਸੀਂ ਦੇਖਦੇ ਹੋਵੋਗੇ ਇਹ ਵੱਡੇ ਭਾਈ ਸਾਹਿਬ ਨੂੰ ਸਾਡੇ ਜਿਹੜੇ ਜਿੱਥੇ ਸਭ ਤੋਂ ਪਹਿਲੇ ਪਹੁੰਚਦੇ ਨੇ। ਪਹੁੰਚੋ ਇੱਥੇ ਵੀ ਹੁਣ ਜ਼ਿਆਦਾ ਚੌਕਸੀ ਵਧਾਉਣੀ ਪੈ ਜਾਣੀ ਆ।
ਬਿਲਕੁਲ ਜੀ ਬਿਲਕੁਲ, ਤੇ ਨਵਾਂ ਸਟੇਸ਼ਨ ਖੁੱਲ੍ਹਣ 'ਤੇ ਸਾਡੇ ਸਟਾਫ ਨੂੰ ਵੀ ਬਹੁਤ ਖੁਸ਼ੀ ਆ, ਕਿਉਂਕਿ ਕਾਫੀ ਦੂਰ ਪੈਂਦਾ ਸੀ ਇੱਧਰਲੇ ਏਰੀਏ 'ਚ। ਹੁਣ ਨੀਅਰ ਅਬਾਊਟ ਸਟੇਸ਼ਨ ਖੁੱਲ੍ਹਣ ਨਾਲ ਤੇ ਅੱਗ 'ਤੇ ਛੇਤੀ ਤੋਂ ਛੇਤੀ ਜਿਹੜੀ ਗੱਡੀ ਟਰਨ ਆਊਟ ਹੋ ਜਾਇਆ ਕਰੇਗੀ।
ਬਿਲਕੁਲ। ਕਿੰਨੀਆਂ ਕਿੱਥੇ ਕਿੰਨੇ ਕਿੱਥੇ ਮੈਨ ਪਾਵਰ ਕਿੰਨੇ ਦੀ ਰਹੇਗੀ ਵੈਸੇ?
ਸਰ, ਮੈਨ ਪਾਵਰ ਹੌਲੀ ਹੌਲੀ ਇੱਥੇ ਜਾਣੀ ਕਿ ਸ਼ਿਫਟ ਵਾਈਜ਼ ਚੱਲੂਗੀ ਤੇ ਦੋ ਗੱਡੀਆਂ ਦੀ ਜਿਹੜੀ ਮੈਨ ਪਾਵਰ ਉਰੇ ਰਹੂਗੀ ਜੀ।
ਦੋ ਗੱਡੀਆਂ ਦੀ।
ਹਾਂਜੀ।
ਲੇਕਿਨ ਉੱਥੇ ਕਿੰਨੀ ਕੁ ਪਾਵਰ ਹੈਗੀ ਹੈ? ਲੈ ਸੈਂਟਰ ਹਲਕੇ ਦੀ ਗੱਲ ਕਰਾਂ ਤਾਂ ਉੱਥੇ ਕਿੰਨੇ ਕੁ ਮੁਲਾਜ਼ਮ ਨੇ?
ਉੱਥੇ ਸ਼ਿਫਟ ਵਾਈਜ਼ ਹੈ, ਜਿੱਦਾਂ ਚਾਰ ਚਾਰ ਡਰਾਈਵਰ ਹੁੰਦੇ ਆ ਜੀ ਤੇ ਬਾਕੀ ਫਾਇਰਮੈਨ ਹੁੰਦੇ ਆ, ਤੇ ਉਹ ਗੱਡੀਆਂ ਦੇ ਹਿਸਾਬ ਨਾਲ ਹੀ ਟਰਨ ਆਊਟ ਹੁੰਦੇ ਆ ਜੀ।
ਇੱਕ ਗੱਡੀ 'ਚ ਕਿੰਨੇ ਹੁੰਦੇ ਨੇ?
ਦੋ ਤੋਂ ਤਿੰਨ ਬੰਦੇ ਨਾਲ ਜਾਂਦੇ ਆ ਜੀ।
ਦੋ ਤੋਂ ਤਿੰਨ ਬੰਦੇ ਹੋ, ਮਤਲਬ ਸ਼ੋਰਟੇਜ ਹੈ, ਕਿਹਾ ਜਾ ਸਕਦਾ ਕਿ ਮੁਲਾਜ਼ਮਾਂ ਦੀ ਸ਼ੋਰਟੇਜ ਹੈ।
ਹਾਂਜੀ। ਸਰ, ਸਟਾਫ ਦੀ ਤਾਂ ਚਲੋ ਹੈ ਹੀ ਆ ਘਾਟ ਤੋਂ ਥੋੜ੍ਹੀ ਜਿਹੀ ਬਾਹਰ ਚੱਲ ਰਿਹਾ ਸਾਰਾ ਸਿਸਟਮ ਉਸ ਹਿਸਾਬ ਨਾਲ।
ਜਿੱਦਾਂ ਨਵਾਂ ਸਕੂਲ ਬਣ ਗਿਆ, ਉੱਥੇ ਪ੍ਰਿੰਸੀਪਲ ਤੋਂ ਇਲਾਵਾ ਟੀਚਰ ਹੀ ਨਾ ਹੋਣਗੇ ਤਾਂ ਕਿੱਦਾਂ ਸਕੂਲ ਚੱਲ ਜਾਊਗਾ? ਫਾਇਰ ਟੈਂਡਰ ਤਾਂ ਆਣਗੇ, ਲੇਕਿਨ ਆਕਾ ਨਾ ਹੋਵੇ ਤਾਂ ਕਿੱਦਾਂ ਸਕੂਲ ਚੱਲ ਜਾਏਗਾ?
ਹਾਂਜੀ ਹਾਂਜੀ ਸਰ, ਇਹ ਤਾਂ ਹੈ ਜੀ, ਬਾਕੀ ਆ ਰਹੇ ਸਟਾਫ ਤਾਂ ਆ ਰਿਹਾ ਜੀ।
ਚਲੋ ਇਹ ਤਾਂ ਸਰਕਾਰਾਂ ਦਾ ਕੰਮ ਹੈ, ਲੇਕਿਨ ਤਸਵੀਰ ਹੈ ਦਿਖਾਈ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਅਗਰ ਸਰਕਾਰਾਂ ਹੀ ਸਮੇਂ ਸਿਰ ਜਿਹੜਾ ਕੰਮ ਕਰ ਲੈਣ, ਸਰਕਾਰਾਂ ਹੀ ਸਮੇਂ ਸਿਰ ਕੰਮ ਕਰ ਲੈਣ। ਆ ਜਾਓ ਸਰ, ਸਰਕਾਰਾਂ ਦਾ ਕੰਮ ਹੈ। ਚਲੋ ਅਸੀਂ ਪੁੱਛ ਰਹੇ ਹਾਂ, ਕਿੰਨੇ ਕੁ ਮੁਲਾਜ਼ਮਾਂ ਦੀ ਘਾਟ ਰਹਿੰਦੀ ਹੈ ਵੈਸੇ?
ਸਰ, ਇੱਕ ਤਾਂ ਸਾਡੀ ਡਾਇਰੈਕਟ ਰਿਕਰੂਟਮੈਂਟ ਚੱਲਦੀ ਪਈ ਹੈ, ਜਿਹਦੀ ਬਹੁਤ ਫਿਜ਼ੀਕਲ ਟੈਸਟ ਹੋ ਚੁੱਕਾ, ਬਹੁਤ ਛੇਤੀ ਉਹ ਤੋਂ ਵੀ ਬੰਦੇ ਆ ਜਾਣਗੇ। ਤਾਂ ਆਹ ਜਿਹੜਾ ਸਟੇਸ਼ਨ ਨਵਾਂ ਖੁੱਲ੍ਹਾ, ਇਹਦਾ ਵੀ ਪ੍ਰੋਸੈਸ ਅਸੀਂ ਔਨ ਕਰਤਾ ਹੈ, ਆਊਟਸੋਰਸ ਦੇ ਨਾਲ ਹੀ ਮੈਨ ਪਾਵਰ ਲਿਆਉਣ ਦਾ। ਬਟ ਸਪੈਸੀਫਿਕਲੀ ਜਿਹੜਾ ਹੁਣ ਇੱਕਦਮ ਤੁਹਾਨੂੰ ਪਤਾ ਸਟਾਰਟ ਕਰਨਾ ਪਿਆ, ਤਾਂ ਬਾਕੀ ਸਟੇਸ਼ਨਾਂ ਤੋਂ ਕਰਕੇ ਇੱਕ ਗੱਡੀ ਦੀ ਮੈਨ ਪਾਵਰ ਇੱਥੇ ਤੈਨਾਤ ਰਹੇਗੀ ਕਿ ਨੇੜੇ ਤੇੜੇ ਜੋ ਵੀ ਅਣਸੁੱਖੀ ਘਟਨਾ ਵਾਪਰਦੀ ਹੈ ਤਾਂ ਉਹਨੂੰ ਛੇਤੀ ਤੋਂ ਛੇਤੀ ਅਸੀਂ ਪਹੁੰਚ ਕੇ ਉਹਨੂੰ ਕਵਰ ਕਰ ਸਕੀਏ।
ਮਤਲਬ ਇੱਕ ਗੱਡੀ ਇੱਥੇ ਪਰਮਾਨੈਂਟ ਰਹੇਗੀ?
ਹਾਂ ਹਾਂਜੀ, ਹਜੇ ਗੱਡੀ ਦੋ ਗੱਡੀਆਂ ਪਰਮਾਨੈਂਟ ਹੀ ਰਹੂਗੀਆਂ।
ਜਿਹੜਾ ਫਿਲਿੰਗ ਦਾ ਪੁਆਇੰਟ ਹੈਗਾ, ਫਿਲਿੰਗ ਪੁਆਇੰਟ ਕੀ ਹੈ? Water filling point
ਵਾ ਵਾਟਰ ਫਿਲਿੰਗ ਪਰ ਪਿੱਛੇ ਅੰਡਰਗਰਾਊਂਡ ਟੈਂਕ ਵੀ ਦਿੱਤਾ ਹੋਇਆ ਹੈ, ਨਾਲ ਇਹਦੇ ਸਮਰਸੀਬਲ।
ਕੈਪੈਸਿਟੀ ਕਿੰਨੀ?
ਇੱਕ ਲੱਖ ਲੀਟਰ।
ਇੱਕ ਲੱਖ ਕੈਪੈਸਿਟੀ ਰੱਖੀ ਗਈ ਹੈ।
ਹਾਂਜੀ
ਕਿੰਨੀ ਦੇਰ ਚ ਭਰ ਸਕਦਾ ਇੱਥੋਂ ਦੀ, ਜਿੱਦਾਂ ਉਹਦੀ ਗੱਲ ਕਰਾਂ ਤੇ ਇਹਦੀ ਕੰਪੈਰੀਜ਼ਨ ਕਰਾਂ ਤਾਂ?
ਸਰ, ਇਹਦੇ ਵਿੱਚ ਇੱਕ ਇਹ ਰਹਿੰਦਾ ਕਿ ਹਰ ਟਾਈਮ ਸਾਡੇ ਤੋਂ ਰਹੂਗਾ ਆਪਣੀ ਗੱਡੀ ਦੇ ਨਾਲ ਵੀ ਅਸੀਂ ਬਹੁਤ ਛੇਤੀ ਗੱਡੀ ਨੂੰ ਤਿੰਨ ਤੋਂ ਚਾਰ ਮਿੰਟ 'ਚ ਵੀ ਸੱਕ ਕਰਕੇ ਵੀ ਭਰ ਸਕਦੇ ਹਾਂ, ਜੇ ਜਿੱਦਾਂ ਜ਼ਿਆਦਾ ਐਮਰਜੈਂਸੀ। ਉਹਦੇ ਬਾਅਦ ਜੋ ਇੱਕ ਫਿਲਿੰਗ ਪੁਆਇੰਟ ਨਾਲ ਜੋ ਸਮਰਸੀਬਲ ਉਹਦਾ ਉਹਨਾਂ ਜਿੱਦਾਂ ਜੋ ਨੋਰਮਲ ਚਾਰ ਤੋਂ ਪੰਜ ਮਿੰਟ ਲੱਗਦੇ, ਉਹ ਤਾਂ ਲੱਗੂਗੇ, ਉਹਨਾਂ ਨਾਲ ਫਿਲਿੰਗ ਹੋ ਜਾਏਗੀ।
ਲੇਕਿਨ ਲੇਕਿਨ ਇਹਦੇ 'ਚ ਇੱਕ ਦਿੱਕਤ ਹੈਗੀ ਹੈ ਕਿ ਮੁਲਾਜ਼ਮਾਂ ਦੀ ਘਾਟ ਹੈ। ਅਗਰ ਸਕੂਲ ਦਾ ਪ੍ਰਿੰਸੀਪਲ ਬੈਠਾ ਹੋਵੇ, ਟੀਚਰ ਨਾ ਬੈਠੇ ਹੋਣ, ਤਾਂ ਘਾਟ ਤਾਂ ਹੋਊਗੀ ਸਕੂਲ 'ਚ ਵੀ, ਬੱਚੇ ਪੜ੍ਹਨਗੇ ਨਹੀਂ। ਲੇਕਿਨ ਇੱਥੇ ਵੀ ਜੋ ਵੈਕੰਸੀਆਂ ਆਉਂਦੀਆਂ, ਵੈਕੰਸੀਆਂ 'ਚ ਬੱਚੇ ਆ ਰਹੇ ਕਿ ਨਹੀਂ ਆ ਰਹੇ ਮੁਲਾਜ਼ਮ?
ਮੁਲਾਜ਼ਮ ਆ ਰਹੇ ਆ, ਜੋ ਵੈਕੈਂਸੀਆਂ ਆਉਂਦੀਆਂ ਨੇ ਆ ਰਹੇ। ਹੁਣ ਡਾਇਰੈਕਟ ਵੀ ਸਾਡੇ ਮਾਨ ਸਰਕਾਰ ਨੇ ਵੀ ਜੋ ਆਮ ਆਦਮੀ ਪਾਰਟੀ ਨੇ ਕੱਢੀਆਂ ਸੀ ਵੈਕੈਂਸੀਆਂ, ਉਹ ਉਹਦੇ ਵਿੱਚ ਵੀ ਟੈਸਟ ਹੋ ਗਿਆ ਸੀ, ਉਹਦੇ ਬਾਅਦ ਫਿਜ਼ੀਕਲ ਹੋ ਗਿਆ, ਕਾਉਂਸਲਿੰਗ ਵੀ ਚਾਲੂ ਹੋ ਚੁੱਕੀ ਹੈ। ਤਾਂ ਉਹ ਜੋ ਵੀ ਉਹਦਾ ਇੱਕ ਸਮੇਂ ਦਾ ਪ੍ਰੋਸੈਸ ਆ, ਉਹਦੇ ਬਾਅਦ ਜੋ ਗੌਰਮੈਂਟ ਤੋਂ ਇੱਥੇ ਮੈਨ ਪਾਵਰ ਅਲੋਟ ਹੋਣੀ ਆ, ਉਹ ਮੇਬੀ ਬਹੁਤ ਛੇਤੀ ਹੀ ਇੱਥੇ ਅਲੋਟ ਹੋ ਜਾਏਗੀ, ਜੋ ਸਾਡੀ ਪਰਮਾਨੈਂਟ ਮੈਨ ਪਾਵਰ ਵੀ ਆ ਜਾਏਗੀ। ਫਿਰ ਨਾਲ ਸਾਡੇ ਨਾਲ ਆਊਟਸੋਰਸ ਮੁੰਡੇ ਵੀ ਵਰਕ ਕਰ ਰਹੇ ਨੇ।
ਲੇਕਿਨ ਹਾਈਟੈਕ ਗੱਡੀ ਹਜੇ ਤੱਕ ਕਿਉਂ ਨਹੀਂ ਚੱਲੀ ਜਿਹੜੀ ਉੱਥੇ ਖੜੀ ਹੋਈ?
ਨਹੀਂ, ਹਾਈਟੈਕ ਗੱਡੀ ਸਰ ਇਸ ਕਰਕੇ ਅਜੇ ਤੱਕ ਇੱਦਾਂ ਦੀ ਕਿਤੇ ਲੋੜ ਪਈ ਨਹੀਂ ਸਾਨੂੰ, ਕਿਉਂਕਿ ਉਹਨੂੰ ਚਲਾਉਣ ਲਈ ਅਤੇ ਉਹਨੂੰ ਲਾਉਣ ਲਈ ਇੱਕ ਸਪੈਸੀਫਿਕ ਜਗ੍ਹਾ ਚਾਹੀਦੀ, ਕਿਉਂਕਿ ਹਾਈ ਰਾਈਸ ਇੱਦਾਂ ਦੀ ਕਿਤੇ ਹਜੇ ਉਹਦੀ ਲੋੜ ਨਹੀਂ ਪੈ ਗਈ ਉਹਨੂੰ ਅਸੀਂ ਵਰਤੋਂ 'ਚ ਲਿਆਈਏ। ਬਟ ਉਹਨੂੰ ਨੋਰਮਲੀ ਵੀਕਲੀ ਟੈਸਟਿੰਗ ਕਰਦੇ ਰਹਿੰਦੇ ਹਾਂ ਉਹਦੀ, ਕਿਉਂਕਿ ਹਾਈਟੈਕ ਗੱਡੀ ਆ, ਇੱਕ ਆਪਰੇਸ਼ਨ ਦੇ ਵਿੱਚ ਰਹਿਣੀ ਚਾਹੀਦੀ ਹੈ। ਜਿੱਦਾਂ ਬਾਕੀ ਗੱਡੀਆਂ ਨੇ, ਇਹਨਾਂ ਦਾ ਵੀ ਜਿੱਦਾਂ ਵੀਕਲੀ ਆਪਰੇਸ਼ਨ ਅਸੀਂ ਚੈੱਕ, ਪੰਪ ਚੈੱਕ ਹੋ ਗਿਆ, ਡੇਲੀ ਫਾਇਰ ਸਟੇਸ਼ਨਾਂ 'ਤੇ ਕਰਦੇ ਰਹਿੰਦੇ, ਉਸ ਗੱਡੀ ਦਾ ਵੀ ਕਰਦੇ ਰਹਿੰਦੇ ਹਾਂ।
ਆਹ ਨਾ ਹੋਵੇ ਨਾ ਕਿਤੇ ਉਹ ਕੰਡਮ ਹੀ ਹੋ ਕੇ ਖੜੀ ਰਹਿ ਜਾਵੇ।
ਨਹੀਂ ਨਹੀਂ, ਉਹ that's why ਉਹਦੀ ਜੋ ਵੀਕਲੀ, ਜਿੱਦਾਂ ਜੋ ਡੇਲੀ ਸਟਾਰਟਿੰਗ ਹੋ ਗਈ, ਵੀਕਲੀ ਟੈਸਟਿੰਗ ਉਹਦੀ ਕਰਦੇ ਆ ਕਿ ਉਹਨੂੰ ਆਪਰੇਟ ਕਰਦੇ ਰਹੀਏ, ਕਿਉਂਕਿ ਜਿਹੜੀ ਚੀਜ਼ ਵੀ ਆਪਰੇਸ਼ਨ ਦੇ ਵਿੱਚ ਰਹੇਗੀ ਉਹੀ ਚੱਲ ਸਕਦੀ ਹੈ।
ਚਲੋ ਉਹਦਾ ਟ੍ਰਾਇਲ ਵੀ ਅਸੀਂ ਦੇਖਾਂਗੇ ਕਿ ਜੇ ਤੁਸੀਂ ਕਰੋਗੇ ਕਿ
ਹਾਂ, ਜ਼ਰੂਰ ਜ਼ਰੂਰ ਜ਼ਰੂਰ। ਇੱਕ ਦਿਨ ਅਸੀਂ ਇੱਕ ਦਿਨ ਅਸੀਂ ਪੂਰਾ ਪ੍ਰੋਪਰ ਕਿਤੇ ਓਪਨ ਜਗ੍ਹਾ 'ਚ ਵੀ ਉਹਦਾ ਟਰਾਇਲ ਕਰਾਂਗੇ, ਉਹਦੀ ਮੇਨ ਕੀ ਕੀ ਚੀਜ਼ਾਂ ਨੇ, ਉਹ ਆਪਣੀ ਪ੍ਰੈਸ ਟੀਮ ਨੂੰ ਵੀ ਬੁਲਾ ਕੇ, ਸਾਰਿਆਂ ਨੂੰ ਬੁਲਾ ਕੇ ਇੱਕ ਉਹਦੀ ਪ੍ਰੈਸ ਕਾਨਫਰੰਸ ਟਾਈਪ ਵੀ ਕਰਾਂਗੇ, ਕਿ ਹਜੇ ਸਾਨੂੰ ਉਸ ਦਾ ਟਾਈਮ ਨਹੀਂ ਮਿਲਿਆ, ਕਿਉਂਕਿ ਤੁਹਾਨੂੰ ਵੀ ਪਤਾ ਥੋੜ੍ਹਾ ਠੰਡ ਦੇ ਕਾਰਨ ਇੱਦਾਂ ਦਾ ਮੌਸਮ ਅਜੇ ਓਪਨ ਨਹੀਂ ਸੀਗਾ, ਫੋਗ ਫੂਗ ਦੇ ਕਾਰਨ। ਕਈ ਇੱਕ ਦਿਨ ਅਸੀਂ ਸ਼ਡਿਊਲ ਕਰਕੇ ਉਹਦਾ ਵੀ ਆਪਰੇਸ਼ਨ ਪ੍ਰੋਪਰ ਕਿ ਕੀ ਕੀ ਉਹਦੇ ਵਿੱਚ ਖਾਸੀਅਤ ਨੇ, ਕਿੰਨ ਕੀ ਕੀ ਅਸੀਂ ਕਰ ਸਕਦੇ ਹਾਂ, ਬੈਸਟ ਆਪਰੇਸ਼ਨ ਤੁਹਾਨੂੰ ਉਹਦਾ ਵੀ ਸਭ ਕਰਕੇ ਦਿਖਾਵਾਂਗੇ ਵਿਦ ਪ੍ਰੈਕਟੀਕਲ।
ਲੇਕਿਨ ਮੈਂ ਤੁਹਾਨੂੰ ਚਾਹੁੰਦਾ ਕਿ ਗੱਡੀ ਕੋਲ ਆਓ ਤੁਸੀਂ, ਥੋੜਾ ਆਵਾਮ ਨੂੰ ਵੀ ਪਤਾ ਲੱਗ ਸਕੇ ਗੱਡੀ ਚੱਲਦੀ ਕਿੱਦਾਂ, ਕੰਮ ਕਿੱਦਾਂ ਕਰਦੀ, ਕਿਉਂਕਿ ਕਈ ਵਾਰ ਮੁਲਾਜ਼ਮ ਅੱਗ ਜ਼ਿਆਦਾ ਲੱਗੀ ਹੁੰਦੀ ਹੈ, ਬੰਦੇ ਆਪ ਵੀ ਕੰਮ ਕਰ ਸਕਣ।
ਉਹ ਮੁਲਾਜ਼ਮ ਸਰ ਟੈਕਨੀਕਲ ਇਹਦੇ ਲਈ ਜਿੱਦਾਂ ਮੁਲਾਜ਼ਮਾਂ ਦਾ ਤਾਂ ਨਹੀਂ ਰਹਿੰਦਾ, ਇਹਦੇ ਮੇਨ ਜੋ ਚੀਜ਼ ਰਹਿੰਦੀ ਹੈ, ਇਹਦੇ ਵਿੱਚ ਪੰਜ ਹਜ਼ਾਰ ਲੀਟਰ ਟੈਂਕ ਕੈਪੈਸਿਟੀ ਹੈ।
ਜੀ
ਹੁਣ ਜੋ ਗੱਡੀਆਂ ਆਈਆਂ ਨਾ, ਪਹਿਲਾਂ ਗੱਡੀਆਂ 'ਚ ਮੇਨ ਲੌਕਸ ਨਹੀਂ ਹੁੰਦੇ ਸੀਗੇ, ਅੱਜ ਕੱਲ੍ਹ ਲੌਕ ਹੁੰਦੇ ਕਿ ਕਿਤੇ ਵੀ ਖੜੀ ਰਹੇ ਕਿ ਕੋਈ ਸਮਾਨ ਚੋਰੀ ਨਾ ਹੋ ਜਾਏ, ਕਿਉਂਕਿ ਲੱਖਾਂ ਦਾ ਸਮਾਨ ਇਹਦੇ ਵਿੱਚ ਨੇ, ਲੱਖਾਂ ਦੀ ਬ੍ਰਾਂਚਿਸ ਨੇ।
ਹਾਂ, ਲੋਕ ਨਹੀਂ ਹੁੰਦੇ ਸੀਗੇ।
ਹੁਣ ਇਹਦੇ ਵਿੱਚ
ਦੋ ਲੋਕ ਨੇ, ਦੋ ਸ਼ਟਰ ਤੇ ਦੋ ਲੋਕ।
ਹਾਂਜੀ ਹਾਂਜੀ, ਦੋ ਇੰਨੇ ਪਰਲੀ ਸਾਈਡ ਵੀ ਨੇ।
ਜੀ
ਇਹਨਾਂ ਦੇ ਵਿੱਚ ਪਾਈਪਸ, ਬ੍ਰਾਂਚੇਸ, ਜੋ ਹੈਮਰ, ਐਕਸਿਸ ਉਹ ਵਗੈਰਾ ਰਹਿੰਦੇ ਨੇ। ਇਹ ਮੇਨ ਪੰਪ ਰਹਿੰਦਾ ਆ।
ਜੀ
ਇਹ ਇਹਦਾ ਆਨਲਾਈਨ ਪੈਨਲ ਆ ਜੋ ਮੈਂ ਹੁਣ ਔਨ ਕਰਤਾ ਹੈ।
ਜੀ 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 ਜੀ
ਮੋਸਟਲੀ ਅਸੀਂ ਆਫ ਦੇ ਜਿੱਦਾਂ ਹੀ ਅਸੀਂ ਟਰਨ ਆਊਟ ਗੱਡੀ ਕਰਦੇ ਤਾਂ ਇਹਨੂੰ ਆਪਾਂ ਪਹਿਲਾਂ ਇੱਥੋਂ ਹੀ ਔਨ ਕਰ ਦਈਦਾ, ਕਿਉਂਕਿ ਜਿਹੜਾ ਉਹ ਇੱਕ ਮਿੰਟ ਜਾਂ ਨੱਬੇ ਸੈਕਿੰਡ ਦਾ ਪੀ ਸੀ ਔਨ ਹੁੰਦਾ, ਇਹ ਕੰਪਿਊਟਰਾਈਜ਼ ਸਰਵੇ।
ਜੀ ਜੀ
ਇਹਦੇ ਵਿੱਚ ਤੁਹਾਨੂੰ ਹਜੇ ਮੈਂ ਦਿਖਾਊਂਗਾ, ਇਹ ਮੇਨ ਪੰਪ ਆ, ਇਹ ਸਕਸ਼ਨ ਆ, ਇਹ ਟੈਂਕ ਤੋਂ ਆਉਂਦਾ ਪਾਈਪ, ਇਹ ਪੰਪ ਨੂੰ ਪਾਵਰ ਦਿੰਦਾ।
ਜੀ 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 ਜੀ
ਇਹ ਇਹਦੇ ਅੱਗੇ ਦੋ ਡਿਲੀਵਰੀ ਲੱਗੀ ਨੇ, ਆਹ ਹੋਜ਼ ਰੀਲ ਪਾਈਪ ਹੈ। ਜੇ ਛੋਟੀ ਮੋਟੀ ਅੱਗ ਹੁੰਦੀ ਤਾਂ ਉੱਤੇ ਆਪਾਂ ਇਹਨੂੰ ਯੂਜ਼ ਕਰਦੇ ਨੇ।
ਜੀ
ਤੇ ਹੁਣ ਇਹਦੇ ਵਿੱਚ ਆ ਗਿਆ, ਤੁਸੀਂ ਸਭ ਕੁਝ ਦੇਖ ਸਕਦੇ ਹੋ, ਹੰਡਰਡ ਪਰਸੈਂਟ ਵਾਟਰ ਹੈ।
ਹੰਡਰਡ ਪਰਸੈਂਟ ਵਾਟਰ ਹੈ। ਹਾਂ,
ਫੁੱਲ ਗੱਡੀ ਖੜੀ ਹੈ, ਕਿਉਂਕਿ ਥੋੜੀ ਜਿਹੀ ਟਾਈਮ ਲੱਗਦਾ। ਪੰਜ ਹਜ਼ਾਰ ਲੀਟਰ ਤੁਸੀਂ ਦੇਖੋਗੇ ਥੱਲੇ ਵੀ ਆ ਰਿਹਾ, ਕੈਪੈਸਿਟੀ ਆ ਰਹੀ।
ਪੰਜ ਹਜ਼ਾਰ ਲੀਟਰ।
ਜਿੱਦਾਂ ਹੀ ਇਹਨੂੰ ਚਾਲੂ ਕਰਾਂਗੇ, ਕਿੰਨੇ ਕੇਜੀ ਪ੍ਰੈਸ਼ਰ ਦੇ ਰਹੀ ਹੈ, ਸਭ ਕੁਝ ਟੈਕਨੀਕਲੀ ਆ ਜਾਏਗਾ। ਪਹਿਲਾਂ ਕੀ ਹੁੰਦਾ ਸੀ, ਇਹ ਮੈਨੂਅਲ ਵੀ ਹੈ, ਕੰਪਿਊਟਰਾਈਜ਼ ਵੀ ਹੈ, ਆਟੋ ਵੀ ਹੈ।
ਜੀ, ਆਟੋਮੈਟਿਕ।
ਇਹਦੇ ਵਿੱਚ ਕੀ ਹੈ, ਥਰੋਟਲ ਇਹ ਤੋਂ ਆਈਡਲ ਸ਼ਿਫਟ ਕਰਤਾ, ਵਧਾਉਣਾ ਤਾਂ ਇਹ ਤੋਂ ਆਰਪੀਐਮ ਜ਼ਿਆਦਾ ਕਰਨੀ, ਐਕਸਲਰੇਸ਼ਨ ਇਹ ਤੋਂ ਆਪਾਂ ਵਧਾ ਸਕਦੇ ਹਾਂ, ਇਹ ਤੋਂ ਘਟਾ ਸਕਦੇ ਹਾਂ। ਜੇ ਇਹਨੂੰ ਨਹੀਂ ਚੱਲਦੇ, ਕਈ ਵਾਰ ਕਈ ਵਾਰ ਆਨਲਾਈਨ ਚੀਜ਼ 'ਚ ਵੀ ਦਿੱਕਤ ਹੈ, ਤਾਂ ਇਹਦੀ ਮਤਲਬ ਨਹੀਂ ਕਿ ਵਰਕ ਨਹੀਂ ਕਰੇਗਾ। ਫਿਰ ਇਹਨੂੰ ਆਪਾਂ ਆਫ ਕਰਕੇ, ਫਰੈਸ਼ ਕਰਕੇ ਮੈਨੂਅਲ ਵੀ ਆਪਰੇਟ ਕਰ ਸਕਦੇ। ਜੋ ਪੁਰਾਣੀ ਗੱਡੀਆਂ 'ਚ ਸਾਡੇ ਹੁੰਦਾ ਸੀ ਨਾ, ਇਹਦਾ ਐਕਸਲਰੇਸ਼ਨ ਹੁੰਦੀ ਕਿ ਜਿੰਨੀ ਐਕਸਲਰੇਸ਼ਨ ਦੇਣੀ ਉਹ ਦੇ ਸਕਦੇ। ਕਿ ਇਹਦੇ ਵਿੱਚ ਇਹ ਨਹੀਂ ਹੈ ਕਿ ਵੀ ਕਈ ਵਾਰ ਟੈਕਨੀਕਲ ਚੀਜ਼ 'ਚ ਵੀ ਮਾੜਾ ਮੋਟਾ ਫਲ, ਤਾਂ ਇਹ ਨਾ ਹੋਵੇ ਕਿ ਕੰਮ ਨਾ ਕਰ ਸਕੀਏ। ਮੈਨੂਅਲ ਵੀ ਦਿੱਤਾ ਗਿਆ। ਇਹ ਆਪਣੇ ਟੈਂਕ ਹੈ, ਇਹਦੇ ਵਿੱਚ ਦਸ ਲੈਂਥਾਂ ਗੱਡੀ ਦੇ ਵਿੱਚ ਹੁੰਦੀਆਂ ਨੇ, ਹਜ਼ਾਰ ਫੁੱਟ ਤੱਕ ਅਸੀਂ ਕਵਰ ਕਰ ਲਈਏ।
ਅੱਛਾ ਜੀ, ਹਜ਼ਾਰ ਫੁੱਟ ਤੱਕ।
ਹਾਂਜੀ, ਇਹ ਲੈਂਥ ਹੈ। ਤੁਹਾਨੂੰ ਪਤਾ ਕਿ Ludhiana ਇੱਦਾਂ ਦਾ ਸ਼ਹਿਰ ਹੈ, ਤਾਂ ਹਜੇ ਉਹਦੇ ਵਿੱਚ ਜਿਹੜੇ ਤਾਂ ਸਾਡਾ ਸੈਂਟਰਲ ਫਾਇਰ ਸਟੇਸ਼ਨ, ਉੱਥੇ ਤਾਂ ਇੰਨਾ ਪਾਈਪ ਰੱਖਦੇ ਆ ਕਿ ਜਾ ਕੇ ਤੁਹਾਨੂੰ ਪਤਾ ਇੰਨੀਆਂ ਪਤਲੀ ਪਤਲੀ ਗਲੀਆਂ ਨੇ, ਸਾਡੇ ਤੋਂ ਪੋਰਟੇਬਲ ਪੰਪਸ ਵੀ ਨੇ ਕਿ ਅੱਗੇ ਅਸੀਂ ਕਰਨਾ ਤਾਂ ਉਹ ਅੱਗੇ ਜਾ ਕੇ ਵੀ ਰੱਖ ਸਕੀਏ।
ਨਹੀਂ ਸਰ ਮਨਿੰਦਰ ਜੀ, ਇੱਕ ਐਸਾ ਪ੍ਰੋਜੈਕਟ ਨਹੀਂ ਆ ਸਕਦਾ ਜਿੱਥੇ ਛੋਟੀਆਂ ਗਲੀਆਂ ਨੇ, ਭੀੜੀਆਂ ਗਲੀਆਂ ਨੇ, ਉੱਥੇ ਇੱਕ ਪਾਈਪ ਵਿਛਾਈ ਜਾਵੇ, ਕੋਈ ਪਾਰਟੀ ਐਸਾ ਕੰਮ ਕਰਨ?
ਸਰ, ਉਹ ਉਹ ਉਹਦਾ ਉਹਦਾ ਪ੍ਰੋਸੈਸ ਵੀ ਜਿੱਦਾਂ ਬਹੁਤ ਪੁਰਾਣੀ ਹੌਟਲਾਈਨ ਚੱਲਦੀ ਪਈ ਹੈ, ਮੇਬੀ ਉਹਦਾ ਪ੍ਰੋਸੈਸ ਵੀ ਪਿੱਛੇ ਚੱਲਦਾ ਪਿਆ ਸੀ ਕਿ ਹੌਟਲਾਈਨ ਨੂੰ ਅੱਗੇ ਵਧਾਉਣ ਦਾ, ਉਹ ਕਾਰਪੋਰੇਸ਼ਨ ਵੱਲੋਂ ਵੀ ਕੀਤਾ ਜਾ ਰਿਹਾ ਸੀ, ਉਹਦਾ ਸਾਰਾ ਕੁਝ ਕੱਢਿਆ ਜਾ ਰਿਹਾ। ਕੋਈ ਪੁਰਾਣੀ ਹੌਟਲਾਈਨ ਚੱਲਦੀ ਪਈ ਹੈ ਜੋ ਬਹੁਤ ਪੁਰਾਣੀ ਪਈ ਹੋਈ ਹੈ, ਉਹਨੂੰ ਅਸੀਂ ਚੈੱਕ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ। ਕਦੀ ਸਾਨੂੰ ਲੈਣਾ ਪਵੇ ਤਾਂ ਅਸੀਂ ਉਸ ਨਾਲ ਪਾਈਪ ਕਨੈਕਟ ਕਰਕੇ ਆਪਣੇ ਪੰਪ ਤੋਂ ਸਪਲਾਈ ਅੱਗੇ ਦੇ ਸਕੀਏ। ਹੁਣ ਅਸੀਂ ਸਮਾਰਟ ਸਿਟੀ ਵਿੱਚ ਤਿੰਨ ਪੰਪ ਵੀ ਲਏ ਨੇ, ਪੋਰਟੇਬਲ ਪੰਪ, ਜੋ ਬਹੁਤ ਹੀ ਵਧੀਆ ਐਲ ਪੀ ਐਮ ਦੇ ਨੇ, ਕਿ ਉਹਨਾਂ ਦਾ ਵਧੀਆ ਡਿਸਚਾਰਜ ਹੈ, ਕਿ ਅਗਰ ਕਦੇ ਸਾਨੂੰ ਲੋੜ ਪਈ ਤਾਂ ਉਹਨੂੰ ਵੀ ਅਸੀਂ ਯੂਜ਼ ਕਰਾਂਗੇ।
ਮਤਲਬ ਹਾਈ ਟੈਕ ਹੋ ਰਹੀ ਹੈ ਸਾਡੀ ਫਾਇਰ ਬ੍ਰਿਗੇਡ ਵੀ।
ਹਾਈਟੈਕ ਹੋ ਰਹੀ, ਹਾਂਜੀ। ਪਿਛਲੇ ਤੁਹਾਨੂੰ ਪਤਾ ਦਸ ਗੱਡੀਆਂ ਆਈਆਂ ਸੀ, ਇੱਕ ਸਾਡੇ ਤੋਂ ਰੈਸਕਿਊ ਟੈਂਡਰ ਨਹੀਂ ਸੀ ਸਾਡੇ ਤੋਂ, ਉਹ ਵੀ ਆ ਗਿਆ, ਹਾਈਡ੍ਰੋਲਿਕ ਵੀ ਆ ਗਈ। ਔਰ ਇਸ time Ludhiana fire service advance ਹੋ ਚੁੱਕੀ ਹੈ ਕਿ ਜੋ ਸਾਨੂੰ ਚੀਜ਼ਾਂ ਚਾਹੀਦੀਆਂ ਉਹ ਸਾਡੇ ਤੋਂ ਹੈ। ਇੱਕ ਜੋ ਤੁਹਾਨੂੰ ਵੀ ਪਤਾ ਮੈਨ ਪਾਵਰ ਦੀ ਘਾਟ, ਉਹ ਵੀ ਬਹੁਤ ਛੇਤੀ ਪੂਰੀ ਹੋ ਜਾਏਗੀ।
ਬਿਲਕੁਲ, ਸਾਡੇ ਨਾਲ ਮਨਿੰਦਰ ਜੀ ਸੀਗੇ। ਤਸਵੀਰਾਂ ਦਿਖਾਈ ਜਾ ਰਹੀਆਂ, ਦਲਜੀਤ ਸਿੰਘ ਗਰੇਵਾਲ ਇੱਥੇ ਪਹੁੰਚ ਪਹੁੰਚੇ ਸੀਗੇ ਤੇ ਲਵ Ludhiana ਤੁਹਾਨੂੰ ਦਿਖਾ ਰਹੇ ਹਾਂ, ਸਮਾਰਟ ਸਿਟੀ Ludhiana. ਇਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਲੇਕਿਨ ਫਾਇਰ ਸਟੇਸ਼ਨ ਦਾ ਉਦਘਾਟਨ ਜਿਹੜਾ ਹੋ ਚੁੱਕਾ ਵਾ ਤੇ ਫਾਇਰ ਬ੍ਰਿਗੇਡ ਦਾ ਜਦੋਂ ਉਦਘਾਟਨ ਹੋਇਆ ਤਾਂ ਉਸ ਤੋਂ ਬਾਅਦ ਜਿਹੜੀ ਗੱਲ ਕੀਤੀ ਜਾਵੇ, ਤਸਵੀਰ ਜਿਹੜੀ ਤੁਹਾਨੂੰ ਦਿਖਾਈ ਗਈ ਹੈ, ਤਸਵੀਰ ਦੇ ਵਿੱਚ ਤੁਸੀਂ ਖੁਦ ਦੇਖਿਆ ਕਿ ਉੱਥੇ ਸੰਦੀਪ ਰਿਸ਼ੀ ਜਿਹੜੇ ਕਮਿਸ਼ਨਰ ਜ਼ੋਨ ਕਮਿਸ਼ਨਰ ਸੀਗੇ ਨਗਰ ਨਿਗਮ ਤੇ ਦਲਜੀਤ ਸਿੰਘ ਗਰੇਵਾਲ ਭੋਲਾ ਜਿਹੜੇ ਉੱਥੇ MLA ਵਿਧਾਇਕ ਹਲਕਾ ਪੂਰਬੀ ਤੇ ਉਸ ਤੋਂ ਬਾਅਦ ਚੇਅਰਮੈਨ ਟਰਸਟ ਜਿਹੜੇ ਸੀਗੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਤਰਸੇਮ ਸਿੰਘ ਭਿੰਡਰ ਜਦੋਂ ਉੱਥੇ ਪਹੁੰਚੇ ਤਾਂ ਇੱਕ ਕਰੋੜ ਪਚਾਨਵੇਂ ਲੱਖ ਦੀ ਲਾਗਤ ਦੇ ਨਾਲ ਇਹ ਸਟੇਸ਼ਨ ਜਿਹੜਾ ਬਣਿਆ ਤੇ ਇੱਥੇ ਦੋ ਗੱਡੀਆਂ ਜਿਹੜੀਆਂ ਪਰਮਾਨੈਂਟ ਖੜੀਆਂ ਹੋਣਗੀਆਂ, ਅਗਰ ਕੋਈ ਵੀ ਆਪਦਾ ਆਉਂਦੀ ਹੈ ਉਹਨਾਂ ਲਿਪਟਣ ਲਈ ਤਿਆਰ ਰਹਿਣਗੇ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana ਲਾਈਵ।